ਮੈਂ ਵੱਧ ਤੋਂ ਵੱਧ ਇਹ ਰੈਕਮੈਂਡ ਕਰਦਾ ਵੀ ਇੱਥੇ ਕਾਲਜ 'ਚ ਲੱਗੋ।
ਫੇਲ ਆ ਦੂ ਬਸ।
ਕੋਈ ਨਹੀਂ।
ਕੀ ਇੱਥੇ ਕਰਾਉਣੀ ਹੈ ਗੱਲਬਾਤ?
ਗੱਲਬਾਤ ਬਾਹਰ ਨੌਲੇਜ ਦਾ ਭੰਡਾਰ ਆ।
ਪਸ਼ੂਪਤੀ ਓਏ। ਆਪ ਸਾਰੇ ਵਧੀਆ ਹੋਵੋਗੇ ਤੇ ਅੱਗੇ ਵੀ ਰਹੋਗੇ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਪਹੁੰਚੇ ਹਾਂ Guru nanak college budhlada ਤੇ ਇੱਥੇ ਅੱਜ ਹੈਗਾ ਅੱਜ ਇੱਥੇ ਹੈਗਾ ਕਿਹੜਾ ਮੇਲਾ ਹੈਗਾ ਓਏ?
ਗੱਪ ਮਰੀ ਨਾ ਭੈਣ ਦਾ ਯਾਰ।
ਸਤਰੰਗ, ਸਤਰੰਗ ਬਣੀ, ਸਤਰੰਗ ਇਹ ਪਤਾ ਨੀ ਕੀ ਹੈ ਜਿਹਾ ਕੁਛ। ਤੇ ਤੁਹਾਨੂੰ ਦਿਖਾਉਣੇ ਅੱਜ ਸਾਰਾ ਇੱਥੇ।
ਬੱਬੂ ਉਹ ਕਿੱਥੇ ਬੁੱਕੀ ਨੂੰ ਫੜਾ ਦੇ ਗੱਡੀ
ਬੇਲੀ ਲਾਣੇ ਆ।
ਕਰਨਾ ਯਾਰ। ਪਾਣੀ ਪੀਣਾ।
ਮਿਲਣਾ ਤਾਂ ਬਣਦਾ ਫਿਰ। ਬਾਈ ਜੀ ਐਂਟਰੀ ਹੈ ਨਹੀਂ ਆਪਣੀ। ਇੱਥੇ ਤਾਂ ਹਿਸਟਰੀ ਵਾਲੇ ਨੇ ਬਾਈ, ਹਿਸਟਰੀ ਸਮਝਾਉਂਦੇ ਹੋਣੇ ਉਹ। ਬਸ ਆ ਸਾਰਾ ਪਿੰਡ ਤੁਰਿਆ ਫਿਰਦਾ ਜੀ, ਆਹ ਸਾਰਾ ਆਹ ਸਾਰਾ ਪਿੰਡ, ਸਾਰਾ ਪਿੰਡ ਤੁਰਿਆ ਫਿਰਦਾ ਜੀ।
ਵਲੌਗਰ ਬਾਈ
ਸਾਰੇ ਪਿੰਡ ਨੇ ਸਾਂਭ ਰੱਖਿਆ ਜੀ ਗੁਰੂ ਨਾਨਕ।
ਐਤਕੀ ਵੋਟ ਹਰਗੁਣ ਬਾਈ ਨੂੰ।
ਸਤਿ ਸ਼੍ਰੀ ਅਕਾਲ। ਸਾਰੀ ਆ ਇੱਧਰ ਨੋਟ ਕਰ ਲਓ ਜੀ, ਸਾਰਾ ਪਿੰਡ
ਉਹ ਮੈਨੂੰ ਦਿਖਾਈ ਓਏ।
ਦਾ ਦੇਖ ਗਿਆ ਹੋਣਾ। ਤੂੰ ਕੁਝ ਦੱਸਣਾ ਚਾਹੁੰਦਾ ਹੋਵੇਂ, ਤੂੰ ਕੁਝ ਦੱਸਣਾ ਚਾਹੁੰਦਾ ਹੋਵੇਂ ਆਪਦੇ ਕਾਲਜ ਬਾਰੇ?
ਹਾਂਜੀ ਸਰ, ਕਾਲਜ ਬਹੁਤ ਸੋਹਣਾ ਕਾਲਜ ਆ, ਮੈਂ ਵੱਧ ਤੋਂ ਵੱਧ ਇਹ ਰੈਕਮੈਂਡ ਕਰਦਾ ਵੀ ਇੱਥੇ ਕਾਲਜ 'ਚ ਲੱਗੋ, ਬਹੁਤ ਇਤਿਹਾਸਿਕ ਚੀਜ਼ਾਂ ਪੜ੍ਹਾਈਆਂ।
ਅੱਛਾ ਬਈ, ਤੁਸੀਂ ਆਹ ਤੁਹਾਡਾ ਡਿਪਾਰਟਮੈਂਟ ਆ, ਤੁਹਾਡੇ ਡਿਪਾਰਟਮੈਂਟ ਤਿਆਰ ਕੀਤਾ ਜੀ?
ਸਾਡਾ ਡਿਪਾਰਟਮੈਂਟ ਹੈ ਸਾਰਾ, ਅਸੀਂ ਤਿਆਰੀ ਕਰੀ ਹੈ।
ਅੱਛਾ
ਹਾਂਜੀ, ਬਾਕੀ ਤੁਹਾਨੂੰ ਪ੍ਰੋਪਰ ਉਹ ਕੁੜੀਆਂ ਸਮਝਾ ਰਹੀਆਂ ਜੀ, ਤੁਹਾਨੂੰ ਦੱਸਾਂਗੇ।
ਠੀਕ ਹੈ ਜੀ, ਓਕੇ ਜੀ, ਓਕੇ ਸਰ।
Okay sir, thank you.
Pashupati ਓਏ, ਪਸ਼ੂਪਤੀ ਨੇ ਆਪਣੇ ਵਾਲੇ ਆ ਦੇਖ,
ਤੇਰਾ ਪਸ਼ੂ ਹੈ ਜਿਹੜਾ ਪਤੀ ਹੈ।
ਦੇਖੋ ਕਿੰਨੇ ਸਿਆਣੇ ਮੁੰਡੇ। ਹੱਥ ਲਾਉਂਦੇ ਵਾਲਾ ਦਲੀਪ ਸਿੰਘ ਨਾਲ ਕਿੱਥੇ ਹੱਥ ਮਿਲਾ ਲਾਂਗੇ ਆਪਾਂ।
ਰੇਲ ਗੱਡੀ ਚੱਲੀ ਬਸ ਛੱਡ ਓਏ, ਤੂੰ ਆਇਆ ਕਿਹੜਾ
ਬਣਾਉਣੀ ਤਾਂ ਇੱਥੇ ਆ,
ਇਹ ਗੱਲਬਾਤ
ਜੇ ਤੂੰ ਇਹ ਨਾ ਬਣਾਇਆ ਅੱਜ ਫੇਲ ਆ ਤੂੰ ਬਸ। ਉਹ ਆ ਕੀ ਆ, ਬਸ ਉਹ ਆਇਆ ਬਈ। ਚਲੋ ਜੀ, ਹੈਂ ਚਲੋ ਫਿਰ ਚੱਲਦੇ ਆ।
ਕਿਤਾਬਾਂ ਵਾਲੇ ਕੋਲੇ ਚੱਲਾਂਗੇ, ਉੱਥੇ ਜਾ ਕੇ ਨਾਲੇ ਹੋਣਗੇ ਯਾਰ।
ਕਦੇ ਕੌਣ ਆ ਗਿਆ?
ਲੋ ਜੀ, ਮੇਲੇ 'ਚ ਕਹਿੰਦੇ ਮਨਵੀਰ ਵੀ ਪਹੁੰਚਿਆ ਹੋਇਆ ਹੈ।
ਸਤਿ ਸ਼੍ਰੀ ਅਕਾਲ ਬਈ।
ਤੇ ਨਾਲ ਸ਼ੈਵੀ ਸ਼ੈਵੀ
ਸਹਿਬੀ ਸਹਿਬੀ।
ਸਹਿਬੀ ਗਰੇਵਾਲ।
ਸ਼ੈਵੀ ਗਰੇਵਾਲ ਤੇ ਇੱਧਰ ਬਾਈ
ਰੱਬ
ਰੱਬ।
ਰਵ। ਠੀਕ ਹੈ,
ਰੱਬ ਨੰਗਲਾ ਨੰਗਲਾ ਪਿੰਡ ਹੋਰ ਵਗ ਗਿਆ ਤੂੰ ਨੰਗਲਾ ਹੋਰ ਪਾਸੇ ਵਗ ਗਿਆ।
ਓਕੇ। ਤੇ ਕੋਈ ਗੱਲਬਾਤ
ਗੱਲਬਾਤ ਤਾਂ ਕੋਈ ਨਹੀਂ ਆ, ਬਾਈ ਨੂੰ ਪੁੱਛੋ ਗੱਲਬਾਤ, ਪਰ ਨੌਲੇਜ ਦਾ ਭੰਡਾਰ ਆ।
ਕੀ ਇੱਥੇ ਕਰਾਉਣੀ ਹੈ ਗੱਲਬਾਤ?
ਨਹੀਂ ਨਹੀਂ, ਅਹ ਗੁਰੂ ਨਾਨਕ ਆਪਾਂ ਕਾਲਜ ਚ ਆਏ ਅੱਜ ਬੁਢਲਾਡੇ, ਦੋ ਦਿਨਾਂ ਦਾ ਮੇਲਾ ਸੀ
ਛੋਟੇ ਵੀਰ ਤਾਂ ਹੁਣ ਲੈ ਜੇ, ਪਰ ਐਨਕ ਨਹੀਂ ਲੈਣੀ ਚਾਹੀਦੀ।
ਐਨਕ ਨਹੀਂ ਲੈਣੀ ਚਾਹੀਦੀ।
ਤੇ ਦੋ ਦਿਨਾਂ ਦਾ ਮੇਲਾ ਸੀ, ਅੱਜ ਆਖਰੀ ਦਿਨ ਆ ਮੇਲੇ ਦਾ। ਭਾਲ ਰਹੇ ਆ। ਮੈਨੂੰ ਇਹ ਸੀ ਕਿਤਾਬਾਂ ਦਾ ਮੇਲਾ ਵੀ ਹੋਊਗਾ, ਕਿਤਾਬਾਂ ਦੀਆਂ ਕੁਝ ਸਟਾਲ ਹੋਣਗੀਆਂ ਤੇ ਕੁਝ ਪੜ੍ਹਨ ਲਈ ਮਿਲੂਗਾ, ਪਰ ਕਾਫੀ ਮੈਨੂੰ ਜਿੱਦਾਂ ਆਪਣੇ ਹਨਾ ਮਾਨਸਾ ਜ਼ਿਲ੍ਹੇ ਦਾ ਮਾਹੌਲ ਆ, ਮੈਨੂੰ ਐ ਸੀ ਵੀ ਅੱਜ ਜਿਹੜੇ ਆਪਣੇ ਯੁਵਾ ਨੌਜਵਾਨ ਪੀੜ੍ਹੀ ਆ ਉਹ ਘੱਟ ਹੋਊਗੀ, ਪਰ
ਹੂੰ ਹੂੰ
ਬਾਬਾ ਸੁੰਦਰੀ ਵਾਲਾ ਜਾਵਾਂ ਫੇਰ
ਕਾਫੀ ਆ,
ਹਾਂ,
ਸਿੱਧਾ।
ਕਾਫੀ ਆ ਤੇ ਇੰਜੋਏ ਕਰ ਰਹੇ ਆ। ਵਲੌਗ ਦੇ ਆਖਰ ਚ ਤੁਹਾਨੂੰ ਮਿਲਾਂਗੇ। ਹੋਰ ਬਾਈ ਕੀ ਹਾਲ ਨੇ?
ਓਕੇ, ਠੀਕ ਹੈ, ਵਧੀਆ।
ਨਹੀਂ ਸੇਲ ਹੈ ਹੀ ਨਹੀਂ, ਕਿਤਾਬਾਂ ਹੀ ਹੈ ਹੀ ਨਹੀਂ ਉਸ ਹਿਸਾਬ ਦੀਆਂ ਵੇਚਣ ਵਾਲੀਆਂ। ਦਰਜਨ ਪੰਜ ਹਜ਼ਾਰ।